ਅਸੀਂ ਅੱਜ ਚੰਡੀਗੜ੍ਹ ਦੇ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਹੈ ਔਰ ਅਸੀਂ ਅੱਜ ਹੁਣ ਚੰਡੀਗੜ੍ਹ ਨੂੰ ਇੱਥੋਂ ਲੁਧਿਆਣੇ ਤੋਂ ਨਿਕਲਣ ਲੱਗੇ। ਮੇਰੇ ਨਾਲ ਸਾਰੇ ਸਾਡੇ ਕਾਂਗਰਸ ਦੇ ਕਾਉਂਸਲਰ ਸਾਥੀ ਨੇ ਔਰ ਅਸੀਂ ਉੱਥੇ ਪਹੁੰਚ ਕੇ ਅੱਜ ਮੇਅਰ ਦੇ ਇਲੈਕਸ਼ਨ ਦੇ ਵਿੱਚ ਵੋਟ ਪਾਵਾਂਗੇ। ਔਰ ਮੈਨੂੰ ਲੱਗਦਾ ਹੈ ਕਿ ਉਮੀਦ ਉਮੀਦ ਹੀ ਨਹੀਂ ਬਲਕਿ ਪੂਰਾ ਵਿਸ਼ਵਾਸ ਹੈ ਕਿ ਤਿੰਨੋਂ ਸੀਟਾਂ ਤੇ ਸਾਡੀ ਅੱਛੀ ਜਿੱਤ ਹੋਵੇਗੀ ਔਰ ਚੰਡੀਗੜ੍ਹ ਦੀ ਜਨਤਾ ਦੀ ਸੇਵਾ ਕਰਨ ਵਾਸਤੇ ਸਾਡੀ ਪੂਰੀ ਟੀਮ ਤਿਆਰ ਹੈ।
ਤੇ ਸਰ, ਹੁਣ ਰਵਾਨਾ ਲੱਗੇ ਚੰਡੀਗੜ੍ਹ ਨੂੰ?
ਹਾਂ, ਬਸ ਹੁਣ ਚੰਡੀਗੜ੍ਹ ਨੂੰ ਅਸੀਂ ਨਿਕਲਣ ਲੱਗੇ ਹਾਂ। ਅ, ਅਗਲੇ ਪੰਜ ਸੱਤ ਮਿੰਟ 'ਚ ਅਸੀਂ ਨਿਕਲ ਜਾਵਾਂਗੇ ਔਰ ਚੰਡੀਗੜ੍ਹ ਪਹੁੰਚ ਕੇ ਆਪਣੀ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਸਾਡੇ ਸਿਰ ਪਾਈ ਹੈ, ਉਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ।
ਤੇ ਸਰ, ਪਿਛਲੇ ਦੋ ਦਿਨਾਂ ਤੋਂ ਲੁਧਿਆਣੇ 'ਚ ਸਰ ਕੀ ਕਾਰਨ ਰਹੇ ਜੀ?
ਦੇਖੋ, ਚੰਡੀਗੜ੍ਹ ਤੋਂ ਅਸੀਂ ਲੁਧਿਆਣੇ ਵਾਸਤੇ ਆਏ ਸੀਗੇ ਕਿਉਂਕਿ ਬੀਜੇਪੀ ਦਾ ਡਰਟੀ ਟ੍ਰਿਕਸ ਡਿਪਾਰਟਮੈਂਟ ਹੈ, ਉਹ ਤੋੜ ਫੋੜ ਉੱਥੇ ਕਰਨੀ ਸ਼ੁਰੂ ਹੋ ਗਿਆ ਸੀ, ਲੋਕਾਂ ਨੂੰ ਲਾਲਚ ਦੇ ਕੌਂਸਲਰਾਂ ਨੂੰ ਹਰ ਤਰ੍ਹਾਂ ਨਾਲ ਵਰਗਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਸ ਕਰਕੇ ਅਸੀਂ ਸੋਚਿਆ ਕਿ ਇਸ ਸਮੇਂ ਦਾ ਸਦਉਪਯੋਗ ਕਰਕੇ ਇਕੱਠੇ ਹੋ ਕੇ ਜਾ ਕੇ ਪੰਜਾਬ ਦੀ ਪਾਵਨ ਧਰਤੀ ਤੇ ਜਾ ਕੇ ਮੱਥਾ ਟੇਕ ਆਈਏ। ਇਸ ਕਰਕੇ ਅਸੀਂ ਪਰਸੋਂ ਫਰੀਦਕੋਟ ਗਏ ਸੀ। ਉੱਥੇ ਅਸੀਂ ਬਾਬਾ ਫਰੀਦ ਜੀ ਦੇ ਜਾ ਕੇ ਉੱਥੇ ਦਰਸ਼ਨ, ਉੱਥੇ ਉਹਨਾਂ ਦੀ ਮਜ਼ਾਰ ਤੇ ਕੀਤੇ, ਉੱਥੇ ਮੱਥਾ ਟੇਕਿਆ, ਉੱਥੇ ਦੁਆ ਕੀਤੀ ਚੰਡੀਗੜ੍ਹ ਦੇ ਲੋਕਾਂ ਦੀ ਬਿਹਤਰੀ ਵਾਸਤੇ, ਕਾਂਗਰਸ ਪਾਰਟੀ ਦੀ ਏਕਤਾ ਵਾਸਤੇ ਤੇ ਬੀਜੇਪੀ ਨੂੰ ਸਦਬੁੱਧੀ ਦੇਣ ਤਾਂ ਕਿ ਇਹੋ ਜਿਹੇ ਜਿਹੜੇ ਕ੍ਰਿਤਿਆਂ, ਜਿਵੇਂ ਪਿਛਲੀ ਵਾਰ ਉਹਨਾਂ ਦਾ ਅਨਿਲ ਮਸੀਹ ਨੇ ਕੀਤਾ ਸੀ, ਉਹੋ ਜਿਹੇ ਕਾਂਡ ਦੁਬਾਰਾ ਨਾ ਕਰਨ ਔਰ ਲੋਕਤੰਤਰ ਨੂੰ ਸ਼ਰਮਸਾਰ ਨਾ ਕਰਨ। ਇਸ ਕਰਕੇ ਅਸੀਂ ਗਏ ਸੀ। ਕੱਲ੍ਹ ਅਸੀਂ ਲੁਧਿਆਣੇ ਦੇ ਵਿੱਚ ਮੀਟਿੰਗਸ ਆਪਣੀਆਂ, ਐਮਪੀ ਸਾਹਿਬ ਵੀ ਸੀਗੇ ਇੱਥੇ, ਆਪਣੀ ਮੀਟਿੰਗ ਕੀਤੀ, ਸਟ੍ਰੈਟਜੀ ਬਣਾਈ ਔਰ ਅੱਜ ਅਸੀਂ ਹੁਣ ਚੰਡੀਗੜ੍ਹ ਵਾਸਤੇ ਰਵਾਨਾ ਹੋ ਰਹੇ
ਤੇ ਸਰ, ਕਿੰਨੀਆਂ ਕੁ ਉਮੀਦਾਂ ਲੱਗਦੀਆਂ ਚੰਡੀਗੜ੍ਹ ਅੱਜ ਮੇਅਰ ਬਣਨ ਜਾ ਰਿਹਾ?
ਹਾਂ। ਹੰਡਰਡ ਪਰਸੈਂਟ ਸਾਡੀ ਤਿੰਨੋਂ ਸੀਟਾਂ ਤੇ ਜਿੱਤ ਹੋਏਗੀ ਔਰ ਹੰਡਰਡ ਪਰਸੈਂਟ ਯਕੀਨੀ।
Thank.